ਅੱਜ ਅਸੀਂ ਸਭ ਤੋਂ ਵੱਧ ਉਮੀਦ ਇਸ ਸੰਘਰਸ਼ ਵਿੱਚ ਸਾਡੇ ਨਾਲ ਸ਼ਾਮਲ ਹੋਣ ਦੀ Punjab ਦੇ ਲੋਕਾਂ ਤੋਂ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਤੋਂ, ਕਲਾਕਾਰਾਂ ਤੋਂ।
ਨਹੀਂ ਨਹੀਂ ਨਹੀਂ, ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ।
ਹਾਂ,
ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪੱਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਆ ਵਿਆਹ ਹੈ ਗਾਂ ਗਾਂ ਹੁਣ ਸਿਆਲ
ਤੁਹਾਡੇ ਵਿਆਹ ਚ ਇੱਕ ਕਲਾਕਾਰ ਹੋਰ ਵੀ ਅਲੂਮਨਾਈ ਨੇ ਜਿਨ੍ਹਾਂ ਨੂੰ ਮਤਲਬ ਅਸੀਂ ਇਨਕਲੂਡ ਕਰ ਸਕਦੇ ਕਲਾਕਾਰਾਂ ਦੇ
ਇਹ ਸਾਰੇ ਆਉਣਗੇ, ਉਹਨਾਂ ਦੀ ਆਪਣੀ ਜ਼ਿੰਮੇਵਾਰੀ।
ਨਹੀਂ, ਉਹ ਸਿਰਫ ਅਲਮਨਾਈ ਨਹੀਂ, ਸਾਰੇ ਕਲਾਕਾਰ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ।
ਤੁਹਾਡੇ ਜਾਣਕਾਰੀ
ਮੈਂ ਕਿਹਾ ਕੱਲ ਤੋਂ ਆ
ਜੀਤ ਜਗਜੀਤ ਨੂੰ ਬੁਲਾਓ ਜੀ।
ਜਾ ਰਹੀ ਹੈ।
ਜਾਣਗੇ
ਨਹੀਂ ਨਹੀਂ, ਤੁਸੀਂ ਜੇ ਕਹੋਗੇ, ਮੇਰੀ ਗੱਲ
ਨਹੀਂ, ਅਸਲ 'ਚ ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ ਕੁਝ ਕਰ ਸਕਦੇ
ਮੇਰੀ ਗੱਲ ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ ਫਿਰ ਉਹਨਾਂ ਦਾ ਆਉਣਾ ਕੀ ਹੈ?
ਹੂੰ।
ਉਹ ਆਪ ਕਿਉਂ ਨਹੀਂ ਆਊਗਾ?
ਹਾਂ, ਇਹ ਵੀ ਗੱਲ ਸਹੀ ਆ।
ਕਲਾਕਾਰ ਨੂੰ ਆਉਣਾ ਪਊਗਾ ਨਾ।
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਇਸੇ Punjab ਦੇ ਨੇ।
ਜਿੰਨਾ ਆਪਾਂ ਬੋਲਦਾ ਸ਼ਰਮ ਆਈ ਜਾਂਦੀ।
ਹੁਣ ਤੁਹਾਡੇ ਵਿਆਹਾਂ ਤੇ ਨੱਚਣਾ, ਖਾਣੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ?
ਜਦੋਂ ਗੈਰਤਾਂ ਦੀ ਲੜਾਈ ਹੋਵੇ ਉਦੋਂ ਸੱਦੇ ਨਹੀਂ ਲਾਏ।
ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ। ਜੇ ਨਵੇਂ ਵਿਆਹ ਕਰਾਉਣ ਨੇ ਕਹਿਤਾ ਵੀ ਅਸੀਂ ਗਾਉਣ ਵਾਲਾ ਬੁਲਾਉਣਾ ਕੋਈ ਨਹੀਂ, ਬਈ ਤੁਹਾਨੂੰ ਦੇਖਿਓ ਆ ਸਾਰੀਆਂ ਡਿਫੈਂਡਰਾਂ ਬੈਂਕਾਂ ਵਾਲੇ ਚੱਕ ਲੈ ਜਾਣੀਆਂ।
ਅੱਜ ਅੱਜ ਲਾਈ ਚਲਾਈ ਰੱਖੋ ਖਾਂ।
ਸੋ
ਆ ਇੱਕ ਜੋਧੇ ਨੇ ਗੱਲ ਕਹਿਣੀ, ਬੜੀ ਵਧੀਆ ਬੋਲੀ ਜ਼ੋਰ ਦੀ।
ਜਿਨ੍ਹਾਂ 'ਚ ਜਦੋਂ ਗੈਰਤਾਂ ਦੀ ਲੜਾਈ ਹੋਵੇ ਨਾ, ਉਦੋਂ ਸੱਦੇ ਨਹੀਂ ਲਾਏ ਜਾਂਦੇ।
ਇਸ ਹਾਂ
ਜਿਨ੍ਹਾਂ 'ਚ ਗੈਰਤ ਹੁੰਦੀ ਉਹ ਆ ਜਾਂਦੇ ਨੇ। ਤੇ ਅਸੀਂ ਗੈਰਤਮੰਦਾਂ ਦੀ ਉਡੀਕ ਕਰ ਰਹੇ ਹਾਂ, ਜਿਹੜੇ ਘਰੋਂ ਨਿਕਲੇ ਨੇ ਜਾਂ ਰਾਹਾਂ ਦੇ ਵਿੱਚ ਨੇ, ਉਹ ਪਹੁੰਚੋ ਤਾਂ ਆਪਣੀ ਜੰਗ ਆਪ ਲੜੋ।
ਵਾਹ ਔਰ
ਵੀਰ ਜੀ, ਇੱਕ ਮਿੰਟ ਗੱਲ ਕਰਨੀ ਹੈ ਤੁਹਾਡੇ ਨਾਲ। ਗੱਲ ਹੋਈ ਸੀ, ਮਾਨ ਸਾਹਿਬ ਬੈਠੇ ਆ, babbu maan ਜੀ, ਸਾਰਿਆਂ ਨੇ ਇੱਕ ਗੱਲ ਕੀਤੀ ਹੈ, ਬਹੁਤ ਸੋਹਣਾ ਆਇਆ, ਇਹ ਆਉਣ ਵਾਲੇ ਸਮੇਂ 'ਚ ਨਿਕਲੇਗਾ। ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣ ਆਇਆ, Punjab ਸਬਾਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ, All India State Government Employees Federation ਵੱਲੋਂ ਮੈਂ ਚਰਨਜੀਤ ਸਿੱਧੂ ਤੁਹਾਡੇ 'ਚ ਹਾਜ਼ਰ ਹਾਂ। ਅਸੀਂ ਪੂਰੇ Punjab ਦੇ ਵਿੱਚੋਂ ਤੁਹਾਡੇ ਨਾਲ ਡਟ ਕੇ ਖੜਾਂਗੇ। ਸਾਥੀ ਜੀ, ਤੁਹਾਨੂੰ ਵੀ ਸੁਨੇਹਾ ਦੇ ਦਿੱਤਾ ਤੇ ਇਹਨਾਂ ਨੂੰ ਸੁਨੇਹਾ ਦੇ ਦਿੱਤਾ। ਤਿੰਨ ਵੱਡੀਆਂ ਪਾਰਟੀਆਂ ਦਾ ਕੱਲ੍ਹ ਨੂੰ ਬਿਆਨ ਵੀ ਆ ਜਾਏਗਾ, ਕੱਲਾ ਬਿਆਨ ਨਹੀਂ ਰਹੇਗਾ ਜਿਵੇਂ ਮਾਨ ਸਾਹਿਬ ਦੂਸਰੇ ਵਾਲੇ ਬੋਲ ਰਹੇ ਨਾ ਮਜ਼ਦੂਰ ਜੀ। ਡੀਸੀ ਦਫ਼ਤਰਾਂ ਦੇ ਵਿੱਚ ਉਹ ਧਰਨੇ ਲਾ ਕੇ ਮੰਗ ਪੱਤਰ ਦੇਣਗੇ। ਇਹ ਲੜਾਈ ਐ ਨਾ ਸਮਝ ਲਿਓ ਵੀ ਬੜੀ ਛੋਟੀ ਜੀ ਹੈ, ਇਹ ਬੜਾ ਵੱਡਾ ਕੁਹਾੜਾ ਚਲਾਇਆ। ਜਿਵੇਂ ਜੇ ਵੇਖਿਆ ਜਾਵੇ ਸਰਕਾਰ ਕਰ ਕੀ ਰਹੀ ਹੈ, ਕਰੋਨਾ ਕਾਲ ਦੇ ਵਿੱਚ ਜਦੋਂ ਚਿੜੀ ਨਹੀਂ ਸੀ ਫਟਕਦੀ, ਤਿੰਨ ਕਾਨੂੰਨ ਆਏ ਸਨ। ਸਭ ਤੋਂ ਪਹਿਲਾਂ ਕਿਸਾਨੀ ਕਾਨੂੰਨ, ਨਾਲ ਦੀ ਨਾਲ ਐਜੂਕੇਸ਼ਨ ਜਿਹੜਾ ਨਵੀਂ ਸਿੱਖਿਆ ਨੀਤੀ 2020 ਤੇ ਬਿਜਲੀ ਬਿੱਲ 2020। ਬਿਜਲੀ ਬਿੱਲ ਤੇ ਸਿੱਖਿਆ ਨੀਤੀ ਉੱਥੇ ਦੇ ਉੱਥੇ ਖੜੀ ਹੈ ਤੇ ਇਹ ਟੱਚ ਜਿਹੜਾ ਨੋਟੀਫਿਕੇਸ਼ਨ ਉਹਨੂੰ ਕਰ ਰਿਹਾ। ਮੈਂ ਜ਼ਿਆਦਾ ਨਹੀਂ ਤੁਹਾਡਾ ਟਾਈਮ ਲੈਣਾ, ਤੁਹਾਨੂੰ ਵਿਸ਼ਵਾਸ ਦਵਾ ਕੇ ਜਾਂਦੇ ਆ ਕਿ ਹਿੱਕ ਡਾਹ ਕੇ ਮੂਹਰੇ ਖੜਾਂਗੇ। ਜਿਵੇਂ ਤੁਸੀਂ ਕਿਹਾ, ਇਹ ਸੱਦੇ ਦੇਣ ਵਾਲੀ ਲੜਾਈ ਨਹੀਂ, ਇਹ Punjab ਨੂੰ ਬਚਾਉਣ ਵਾਲੀ ਲੜਾਈ ਆ, ਕੱਲੀ Punjab ਨੂੰ ਨਹੀਂ। ਇਹ ਹੱਲਾ ਜਿਹੜਾ ਮੈਂ ਇੱਕ ਗੱਲ ਕਰਦੇ ਆ, ਗੁੱਸਾ ਨਾ ਕਰੋ ਮੇਰਾ ਵੀਰ, ਬਾਅਦ ਚ ਕਰ ਲਓ। ਕਈ ਵਾਰੀ ਅਸੀਂ Punjab ਇੱਕ ਪੱਗਾਂ ਵਾਲਾ Punjab ਸਮਝ ਲੈਂਦੇ ਆ। ਬੜੀ ਸੋਹਣੀ ਗੱਲ ਮੈਂ ਕਰਨ ਲੱਗਿਆ, ਪਰ ਇਹ Punjab ਜਿਹੜਾ ਸਾਰੇ ਪੰਜਾਬੀਆਂ ਦਾ, ਉਹਦੇ ਚ ਰਾਜਪੂਤ ਵੀ, ਉਹਦੇ ਚ ਬਾਣੀਆ, ਉਹਦੇ ਚ ਬਾਹਮਣ ਵੀ ਆ, ਉਹਦੇ ਚ ਸਾਰੇ ਨੇ। ਤੇ Punjab ਦੇ ਉੱਤੇ ਹਮਲਾ ਤੇ 1.75 ਕਰੋੜ ਲੋਕਾਂ ਦੇ ਉੱਤੇ ਹਮਲਾ ਤੇ ਪੰਜਾਬੀਆਂ ਦੇ ਉੱਤੇ ਹਮਲਾ, ਇਹਨੂੰ ਬਚਾਉਣਾ ਤੇ ਇਹਨੂੰ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ।
ਨਸਲ ਪੰਜਾਬੀ ਸਾਰਿਆਂ ਦੀ ਨਸਲ Punjab.
ਅਸੀਂ ਡਟ ਕੇ
ਕਿਸੇ ਬੰਦੇ ਨੇ ਹੋਰ ਕੁਝ ਕਹਿਣਾ ਹੋਵੇ ਤਾਂ ਖੁੱਲ ਕੇ ਕਹਿ ਸਕਦਾ, ਪਰ ਇਹ ਵੀ ਨਾ ਕਿ ਉਹ ਜੇ ਸੋਚਿਓ।
ਇਹ ਲੰਬਾ ਸੰਘਰਸ਼ ਹੈ, ਕਾਹਲੀ ਵੀ ਨਾ ਕਰੋ ਆਪਣੇ।
ਹਾਂ, ਔਰ
ਇਹ ਬਹੁਤ ਬੋਲਣਾ ਪੈਂਦਾ ਕਈ ਵਾਰੀ।
ਨਹੀਂ, ਇੱਕ ਗੱਲ ਹੋਰ ਹੈ ਕਿ ਜਿਹੜੀ ਪਹਿਲਾਂ ਵੀ ਕਹੀ ਤੇ ਇਹਨਾਂ ਨੇ ਵੀ ਕਹੀ ਤੇ ਭਾਈ ਸਾਹਿਬ ਨੇ ਵੀ ਕਹੀ, ਪਤਾ ਕੀ ਹੈ, ਕਿਹਦਾ ਹੈ ਕਿਹਦਾ ਨਹੀਂ ਹੈ, ਇਹ ਤੁਹਾਡੇ ਕਰਮਾਂ ਤੋਂ ਪਤਾ ਲੱਗਦਾ ਹੈ। ਮੇਰੀ ਇੱਕੋ ਬੇਨਤੀ ਹੈ ਕਿ ਕਰਮ ਚੰਗੇ ਕਰੋ। ਅਸੀਂ ਤਾਂ ਆਣੇ ਇੱਥੇ ਮਦਨ ਲਾਲ ਢੀਂਗਰਾ ਵੀ ਹੋਏ ਨੇ, ਅਸੀਂ ਇਹ ਵੀ ਆਣੇ ਕਰਤਾਰ ਸਿੰਘ ਸਰਾਭਾ ਵੀ ਹੋਇਆ, ਪਰ ਭਾਈ ਜਿਹੜਾ ਜਿੰਨਾ ਕੁ ਪਾਊਗਾ ਉਹ ਨਜ਼ਰ ਆਊਗਾ।